ਮਾਵਾਂ ਧੀਆਂ ਚੁਗਲੀਆਂ ਕਰਦੀਆਂ ਨਾ ਮੇਰੀਆਂ, ਮੈਨੂੰ ਸਾਰਾ ਪਤਾ ਵਾ। ਤੇ ਕੋਈ ਗੱਲ ਨਹੀਂ, ਹੁਣ ਤੁਸੀਂ ਨਾ ਦੱਸੋਗੇ ਨਾ, ਇੱਕ ਨਾ ਇੱਕ ਦਿਨ ਮੈਨੂੰ ਪਤਾ ਲੱਗ ਹੀ ਜਾਣਾ ਵਾ। ਉਹਦੀ ਤੇ ਮੈਂ ਚੰਗੀ ਤਰ੍ਹਾਂ ਤੇਲ ਝੰਬ ਕਰੂੰਗੀ।
ਲੈ, ਚਾਰ ਹੋ ਗਈਆਂ, 20 ਰੁਪਈਏ ਤੇ ਬਣ ਗਏ।
ਦਲਜੀਤ, ਉਹ ਹਾਂ ਕਰਨ ਡਿਆ ਵਾ?
ਪਾਥੀਆਂ ਪੱਥਣ ਡਿਆ ਲਵਲੀ।
ਉਹ ਬੜੇ ਮੂੰਹ ਕਰ ਤੇਰਾ, ਤਾਂਹ ਉੱਠ।
ਕਿਉਂ, ਕੀ ਗੱਲ ਹੋਈ ਆ?
ਇਹ ਕਾਹਲੀ ਪੱਥਣ ਡਿਆ?
ਮੈਨੂੰ ਤਾਂ ਲੱਗਦਾ ਸਾਰਾ ਟੱਬਰ ਹੀ ਤੁਸੀਂ ਸਿੱਧਾ ਵਾ।
ਸਿੱਧਾ ਕਿਉਂ? ਏਦਾਂ ਨਾ ਇੰਨੀ ਗੱਲ ਸਾਨੂੰ ਕਹੀਂ ਮੁੜ ਕੇ। ਸਿੱਧਾ ਕਿਉਂ ਵਾ ਅਸੀਂ? ਸਿੱਧੇ ਆ ਕੋਈ? ਅਸੀਂ ਤੇ ਚੌਵਾਂ ਜਾਣਿਆਂ ਨੂੰ ਚਾਰਨੇ ਆ ਅਸੀਂ ਤੇ।
ਉਹ ਗੋਡੇ ਗੋਡੇ ਮੁਸ਼ਕ ਅੱਗੇ ਆਉਂਦੀ ਸੀ ਉਹਨਾਂ ਕੋਲੋਂ।
ਵੇਖ, ਅਜੇ ਤੱਕ ਸੁੱਤੀ, ਇਹਦਾ ਹਾਲ ਵੇਖ, ਕੀ ਕਰਾਂ ਮੈਂ ਦੱਸ, ਹੈਂ? ਕੁੜੀ ਨੂੰ ਦੱਸਣੀ ਆ ਫੋਨ ਕਰਕੇ ਵੀ ਅਜੇ ਤੱਕ ਸੁੱਤੀ ਆ, 10 ਵੱਜਣ ਤੇ ਆ ਗਏ ਨੇ। ਕੀ ਕਰਾਂ ਮੈਂ ਦੱਸ, ਮੈਨੂੰ ਤੇ ਇਹਦੇ ਤੇ ਇੰਨਾ ਗੁੱਸਾ ਹੈ ਨਾ, ਮੇਰਾ ਜੀ ਰਗਾਂ ਤੋਂ ਫੜ ਲਾਂ ਇਹਨੂੰ ਮੈਂ ਜਾ ਕੇ। ਹੁਣ ਨਾ ਕੁੜੀ ਨੂੰ ਕਰਨੀ ਆ ਫੋਨ, ਏਦਾਂ ਕਰਨੀ ਆ, ਕੁੜੀ ਨੂੰ ਫੋਨ ਕਰਾਂ, ਸਾਰੀਆਂ ਗੱਲਾਂ ਦੱਸਣੀ ਆ ਇਹਨੂੰ, ਏਦਾਂ ਹੀ ਕਰਨੀ ਆ ਹੁਣ।
ਹੈਲੋ।
ਹੈਲੋ ਸਿੰਮੀ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਠੀਕ ਠਾਕ, ਤੁਸੀਂ ਸੁਣਾਓ?
ਠੀਕ ਆ, ਵਧੀਆ ਵਾ। ਹੋਰ ਸੁਣਾ, ਨਿਆਣੇ ਹੀ ਸੁਣਾ।
ਠੀਕ ਠਾਕ।
ਆਉਣਾ ਨਹੀਂ?
ਸਕੂਲ।
ਅੱਛਾ, ਆਉਣਾ ਨਹੀਂ ਆ?
ਜਾਣ ਡਏ ਪਏ ਬੱਚੇ, ਸਕੂਲ ਜਾਣ ਡਏ ਪਏ ਆ, ਬਾਅਦ ਚੋਂ ਆਵਾਂਗੇ, ਛੁੱਟੀਆਂ ਹੋਣਗੀਆਂ ਤੇ।
ਠੀਕ ਆ, ਹੋਰ ਫਿਰ?
ਇੱਕ ਹੋਰ ਠੀਕ ਠਾਕ ਆ।
ਹਾਂ।
ਹੋਰ ਭਾਬੀ ਕੀ ਕਰਨ ਡਈ?
ਭਾਬੀ ਸੁੱਤੀ ਓ।
ਅਜੇ ਤੱਕ ਸੁੱਤੇ?
ਤੇ ਹੋਰ, 10 ਵੱਜ ਗਏ ਨੇ। ਮੈਨੂੰ ਤਾਂ ਸੱਚੀ ਇੰਨਾ ਗੁੱਸਾ ਚੜ੍ਹਨ ਡਿਆ, ਕੀ ਮੈਂ ਕਰਾਂ ਮੈਂ? ਮੈਨੂੰ ਤਾਂ ਕੋਈ ਸਮਝ ਨਹੀਂ ਆਉਣ ਡਈ, ਮੇਰਾ ਜੀ ਕਰਨ ਡਿਆ ਵੀ ਮੈਂ ਸਿਰ ਪਾੜ ਦਾਂ ਇਹਦਾ।
ਨਹੀਂ, ਤੁਸੀਂ ਜਾ ਕੇ ਠਾਲੋ ਹਾਂ।
ਠਾਲਾਂ ਕੀ ਮੈਂ, ਉਹਨੂੰ ਨਹੀਂ ਪਤਾ।
ਕੰਮ ਹੋਏ ਆ।
ਇਹਨੇ ਤੇ
ਆਪਾਂ ਵੀ ਤਾਂ ਹੈ ਵਾ ਸਵੇਰ ਦੇ ਸਵਖਤੇ ਤੋਂ ਉੱਠ ਕੇ ਕੰਮ ਕਰਨ ਡੇ ਆ। ਇਹਨੇ ਨੀ ਪਤਾ ਕਿ ਆਪਣੇ ਸੱਸ ਸਹੁਰੇ ਨੂੰ ਚਾਹ ਪਾਣੀ ਦੇਣਾ ਵਾ।
ਮੈਂ ਆਖਣ ਡਈ ਚਾਹ ਲੱਭਣ ਡਈ ਆ, ਉਹ ਤੇ ਕਿਤੇ ਉਹ ਕੁਸਕਦੀ ਨਹੀਂ, ਉਹ ਤੇ ਪਤਾ ਹੀ ਨਹੀਂ ਵੀ ਅੰਦਰ। ਮੈਂ ਦੋ ਤਿੰਨ ਫੇਰੇ ਵੇਹੀ ਆ, ਬੂਹਾ ਹਿਲਾ ਕੇ ਆ ਗਈ ਆ, ਉਹ ਕੁਸਕਦੀ ਨਹੀਂ, ਹਿਲਦੀ ਨਹੀਂ। ਹਾਂ, ਕੱਲ੍ਹ ਇਹਨੇ ਵਿਚੋਲਣ ਨੂੰ ਸੱਦਿਆ, ਵਿਚੋਲਣ ਨੂੰ ਸੱਦ ਕੇ ਇਹਨੇ ਗੱਲਾਂ ਕੀਤੀਆਂ ਕਹਿਰਾਂ ਦੀਆਂ। ਮੋਟਰਸਾਈਕਲ ਨਹੀਂ, ਉਹਨੂੰ ਆਂਹਦੀ ਮੋਟਰਸਾਈਕਲ ਨਹੀਂ ਮੈਨੂੰ ਦਿੱਤਾ ਲੈ ਕੇ, ਮੈਂ ਕਾਹਤੇ ਜਾਵਾਂ?
ਕੀ ਕਹਿੰਦੀ?
ਹੈਂ?
ਤੁਹਾਨੂੰ ਮੋਟਰਸਾਈਕਲ ਚਾਹੀਦਾ, ਇਹ ਨਹੀਂ ਪਤਾ ਕਿ ਸੱਸ ਸਹੁਰੇ ਨੂੰ ਰੋਟੀ ਪਾਣੀ ਵੀ ਦੇਣਾ ਉੱਠ ਕੇ। ਮੋਟਰਸਾਈਕਲ ਤੇ ਬੜੀ ਛੇਤੀ ਮੰਗਣ ਡੈ ਪਈ ਆ।
ਉਹਨੂੰ ਸਿਖਾਲੇ ਕਹਿਰਾਂ ਦੀਆਂ, ਉਹ ਉਹਨੂੰ ਸਿਖਾਲੇ। ਮੁੜ ਕੇ ਮੈਨੂੰ ਕਹਿੰਦੀ ਮੋਟਰਸਾਈਕਲ ਦੇ, ਮੈਂ ਚੁੱਪ ਕਰਕੇ ਬੰਦਿਆਂ ਵਾਂਗੂ ਚੱਲ ਜਾ, ਚਾਹੇ ਲੈ ਦੇ, ਮੈਂ ਕਿਹਾ ਇਹਨੂੰ ਮੋਟਰਸਾਈਕਲ।
ਹੁਣ ਤੁਸੀਂ ਫੋਨ ਕਰੋ ਹਾਂ, ਮੋਟਰਸਾਈਕਲ ਵਾਲੀ ਤੇ ਬੜੀ ਛੇਤੀ ਫੋਨ ਕੀਤਾ ਸੀ ਇਹਨੇ। ਕਹੋਗੇ ਕੰਮ ਕੋਈ ਨਹੀਂ ਕਰਦੀ, ਸੱਦੋ ਵਿਚੋਲਣ ਨੂੰ ਹੁਣ ਤੁਸੀਂ, ਨਾ ਕਦੀ ਰੋਟੀ ਬਣਾ ਕੇ ਦਿੱਤੀ, ਨਾ ਕਦੀ ਚਾਹ ਬਣਾ ਕੇ ਦਿੱਤੀ ਇਹਨੇ।
ਨਹੀਂ, ਕਰਨੀ ਆ, ਏਦਾਂ ਹੀ ਕਰਨੀ ਆ। ਤੇ ਮੇਰੀ ਗੱਲ ਸੁਣ, ਕਿਸੇ ਦਿਨ ਆ, ਇਹਦੀ ਜਰੀ
ਕੋਈ ਨਹੀਂ, ਮੈਂ ਆਵਾਂਗੀ, ਇੱਕ ਦੋ ਦਿਨਾਂ ਵਿੱਚ ਆਵਾਂਗੀ।
ਮੇਰੀ ਗੱਲ ਸੁਣ, ਕਿਸੇ ਦਿਨ ਆ ਤੇ ਇਹਨੂੰ ਸਮਝਾ ਆਣ ਕੇ, ਹੈਂ?
ਠੀਕ ਆ, ਠੀਕ ਆ, ਕੋਈ ਨਹੀਂ, ਮੈਂ ਆਵਾਂਗੀ।
ਮੈਂ ਫੋਨ ਰੱਖਣੀ, ਕਿਤੇ ਸੁਣਦੀ ਨਾ ਹੋਵੇ, ਉਹ ਨਾ ਹੋਵੇ ਮੇਰੇ ਪੈ ਜੇ ਦੁਆਲੇ ਹੋ ਜੇ।
ਨਹੀਂ ਨਹੀਂ, ਠੀਕ ਆ, ਚੰਗਾ, ਕੋਈ ਨਹੀਂ, ਮੈਂ ਆਵਾਂਗੀ।
ਚੰਗਾ, ਚੰਗਾ।
ਸਮਝਾਵਾਂਗੀ ਇਹਨੂੰ, ਚੰਗਾ, ਚੰਗਾ।
ਮੰਮੀ, ਕਿਹਦਾ ਫੋਨ ਆਉਣ ਡਿਆ ਸਵੇਰੇ ਸਵੇਰੇ?
ਕਿਸੇ ਦਾ ਨਹੀਂ, ਕੁੜੀ ਦਾ ਹੀ ਆਉਣ ਡਿਆ, ਹੋਰ ਕਿਹਦਾ ਆਉਣਾ?
ਬੜੀ ਉੱਚੀ ਉੱਚੀ ਰੌਲਾ ਪੈਣ ਡਿਆ ਸੀ।
ਓਦਾਂ ਹੀ ਸੁੱਤੀ ਤੂੰ ਹਜੇ ਹੈ ਹੀ ਨਹੀਂ ਆ, 10 ਵੱਜ ਗਏ, ਉੱਤੋਂ ਰਾਤ ਦੀ ਸੁੱਤੀ ਆ ਤੂੰ।
ਸੌਣ ਵੀ ਨਹੀਂ ਦਿੰਦੇ ਕਿਤੇ।
ਤੇਰੀ ਨੀਂਦ ਹੀ ਨਹੀਂ ਪੂਰੀ ਹੁੰਦੀ ਤੇਰੀ।
ਕਿੱਦਾਂ ਖੱਪ ਪਾਈ ਸੀ।
ਕਾਹਦੀ ਖੱਪ?
ਗੱਲ ਕਰਨੀ ਹੁੰਦੀ ਤੇ ਪਰੇ ਹੋ ਕੇ ਗੱਲ ਕਰ ਲਿਆ ਕਰੋ ਮਾਸਾ।
ਮੈਂ ਇੱਥੇ ਕਰਨੀ ਆ, ਹੋਰ ਕਿੱਥੇ ਜਾਣਾ? ਬਰਾਂਡੇ 'ਚ ਬਹਿ ਕੇ ਕਰਨੀ ਆ।
ਨਾਲੇ ਉਹਨੂੰ ਸਵੇਰੇ ਸਵੇਰੇ ਕੋਈ ਕੰਮ ਨਹੀਂ ਹੈਗਾ?
ਤੇ ਕੰਮ ਨਹੀਂ, ਗੱਲ ਕਰੀਦੀ ਆ ਧੀਆਂ ਪੁੱਤਾਂ ਨਾਲ। ਤੂੰ ਬੜੀ ਔਖੀ ਬੋਲਣ ਡਈ ਆ।
ਕੀ ਗੱਲ ਕਰਨ ਡਈ ਆ, ਮੈਨੂੰ ਵੀ ਦੱਸੋ।
ਗੱਲ ਕੀ
ਚੁਗਲੀਆਂ ਕਰਨ ਡੀਆਂ ਨੇ, ਹੋਰ ਤੁਸੀਂ ਮਾਵਾਂ ਧੀਆਂ ਨੇ ਕੀ ਕਰਨਾ?
ਅਸੀਂ ਚੁਗਲੀਆਂ ਕਿਉਂ ਕਰਨੀਆਂ ਨੇ? ਬਹੁਤੀਆਂ ਗੱਲਾਂ ਨਾ ਕਰਿਆ ਕਰ ਤੂੰ।
ਐਡੀਆਂ ਸਿਆਣੀਆਂ ਨਾ ਬਣਿਆ ਕਰੋ, ਮੈਨੂੰ ਸਾਰਾ ਪਤਾ ਤੁਹਾਡਾ।
ਅੱਛਾ, ਕੁੜੀਆਂ ਨਾਲ ਗੱਲਾਂ ਵੀ ਨਾ ਕਰਾਂ ਕੋਈ ਗੱਲਬਾਤ, ਆਪਣੇ ਧੀ ਪੁੱਤ ਨੂੰ ਰਾਜੀ ਬਾਜੀ ਪੁੱਛਣਾ ਹੁੰਦਾ, ਮੁੰਡਾ ਨਹੀਂ।
ਤੁਸੀਂ ਮਾਵਾਂ ਧੀਆਂ ਚੁਗਲੀਆਂ ਕਰਦੀਆਂ ਨਾ ਮੇਰੀਆਂ, ਮੈਨੂੰ ਸਾਰਾ ਪਤਾ ਵਾ। ਤੇ ਕੋਈ ਗੱਲ ਨਹੀਂ, ਹੁਣ ਤੁਸੀਂ ਨਾ ਦੱਸੋਗੇ ਨਾ, ਇੱਕ ਨਾ ਇੱਕ ਦਿਨ ਮੈਨੂੰ ਪਤਾ ਲੱਗ ਹੀ ਜਾਣਾ ਵਾ। ਉਹਦੀ ਤੇ ਮੈਂ ਚੰਗੀ ਤਰ੍ਹਾਂ ਤੇਲ ਝੰਬ ਕਰੂੰਗੀ। ਮੇਰੇ ਖਿਲਾਫ ਜਿਹੜਾ ਭੜਕਾਉਂਦੀ ਆ ਨਾ, ਕੋਈ ਗੱਲ ਨਹੀਂ, ਮੈਂ ਸਿੱਧੀ ਕਰ ਲੂੰਗੀ ਉਹਨੂੰ ਵੀ।
ਮੇਰੀ ਗੱਲ ਸੁਣ, ਅਸੀਂ ਤੈਨੂੰ ਕਾਹਦੇ ਨਾਲ ਭੜਕਾਉਂਦੀ ਆ? ਮੈਂ ਤਾਂ ਅਸੀਂ ਚਾਵੇਂ ਗੱਲਾਂ ਕਰਨ ਡਈਆਂ ਆਪਣੀਆਂ ਹੀ, ਕੋਈ ਗੱਲ ਮਾੜੀ ਨਹੀਂ ਅਸੀਂ ਕੀਤੀ, ਆਪਣੀਆਂ ਗੱਲਾਂ ਕਰਨੀਆਂ, ਤੇਰੀਆਂ ਚੁਗਲੀਆਂ ਕਿਉਂ ਕਰਨੀਆਂ?
ਤੁਹਾਡਾ ਤਾਂ ਮੈਨੂੰ ਪਤਾ, ਤੁਸੀਂ ਬੜੇ ਸੱਚੇ ਸਵਿੱਤਰੇ ਆ ਤੇ।
ਅੱਛਾ, ਤੇ ਫਿਰ ਕੀ ਗੱਲ ਵੀ ਨਾ ਕਰੀਏ? ਜਿਹਦੇ ਨਾਲ ਮਰਜ਼ੀ ਮੈਂ ਗੱਲ ਕਰਾਂ ਨਾ ਕਰਾਂ ਮੈਂ।
ਪਤਾ ਲੱਗ ਗਿਆ ਨਾ ਤੁਸੀਂ ਦੋਵੇਂ ਜਣੀਆਂ ਮੇਰੀਆਂ ਚੁਗਲੀਆਂ ਕਰਦੀਆਂ, ਫਿਰ ਤੁਹਾਨੂੰ ਮੈਂ ਦੋਵਾਂ ਨੂੰ ਦੱਸੂੰਗੀ।
ਅਸੀਂ ਤੇਰੀਆਂ ਚੁਗਲੀਆਂ ਕੀ ਕਰਨੀਆਂ, ਅਸੀਂ ਗੱਲ ਵੀ ਨਾ ਕਰੀਏ? ਜਾ, ਜਾ ਕੇ ਤੇ ਮੂੰਹ ਮੱਥ ਧੋ ਜਾ ਕੇ।
ਚਾਹ ਬਣਾਈ ਆ?
ਆਹੋ, ਲੱਗੀ ਤੇਰੇ ਲਈ ਕੌਫੀ ਬਣਾਉਣ। ਉੱਠ ਕੇ ਅਸੀਂ ਸਵੇਰ ਦੀ 6 ਵਜੇ ਦੀ ਪੀ ਲਈ ਏ ਚਾਹ, ਅਸੀਂ ਤੈਨੂੰ ਉਡੀਕਣਾ ਸੀ? ਜਾ ਕੇ ਤੇ ਬਣਾ ਕੇ ਤੇ ਪੀ ਜਾ।
ਚਾਹ ਵੀ ਨਹੀਂ
ਚਾਹ ਲੱਭਦੀ ਫਿਰਦੀ ਆ 10 ਵਜੇ ਉੱਠ ਕੇ। ਇਹਨੂੰ ਮੈਂ ਚਾਹ ਦਵਾਂ, ਇਹਨੂੰ ਮੈਂ ਨਾਲ ਕੌਫੀ ਨਾ ਬਣਾ ਕੇ ਦਵਾਂ ਇਹਨੂੰ ਮੈਂ? ਹੈਂ, ਵੇਖ ਤੂੰ ਮੇਰੇ ਤੇ ਰੋਹਬ ਪਾਉਣ ਡਈ ਆ 10 ਵਜੇ ਉੱਠ ਕੇ, ਕਿੱਡੀ ਔਖੀ ਹੋਣ ਡਈ ਆ। ਅੱਤ ਕੀਤੀ ਐ ਇਹਨੇ ਤੇ।
ਪਤਾ ਤੇ ਮੈਨੂੰ ਹੈਗਾ ਵਾ, ਇਹ ਗੱਲਾਂ ਮੇਰੀਆਂ ਹੀ ਕਰਦੀਆਂ ਵਾ। ਹੋਰ ਇਹਨੂੰ ਕੀ ਲੋੜ ਆ ਫੋਨ ਕਰਨ ਦੀ ਸਵੇਰੇ ਸਵੇਰੇ? ਸਾਰੀਆਂ ਗੱਲਾਂ ਦੱਸੀਆਂ ਹੋਣੀਆਂ ਇਹਨੇ। ਇਹਦਾ ਵੀ ਕੋਈ ਨਾ ਕੋਈ ਨਾ ਹੱਲ ਲੱਭਣਾ ਹੀ ਪੈਣਾ ਮੈਨੂੰ। ਕੀ ਕਰਾਂ, ਸਮਝ ਨਹੀਂ ਆਉਂਦੀ ਮੈਨੂੰ। ਹਾਂ, ਇੱਕ ਮਨ 'ਚ ਸਕੀਮ ਆਉਂਦੀ ਆ, ਏਦਾਂ ਨਾ ਕਰਾਂ, ਫੋਨ ਤੇ ਰਿਕਾਰਡਿੰਗ ਲਾਉਣੀ ਆ। ਇਹਨੂੰ ਕਿਹੜਾ ਪਤਾ ਲੱਗਣ ਡਿਆ ਵਾ, ਨਾਲੇ ਇਹਨੇ ਕਿਹੜਾ ਫੋਨ ਚੈੱਕ ਕਰਨਾ ਵਾ। ਚੱਲ ਏਦਾਂ ਹੀ ਫੜੂੰਗੀ ਇਹਨਾਂ ਨੂੰ ਰੰਗੇ ਹੱਥੀਂ। ਉਹ ਤੇ ਚੱਲ ਮੈਂ ਬਾਅਦ ਚ ਕੰਮ ਕਰੂੰਗੀ। ਇਹ ਕੌਫੀ ਦਾ ਨਾਂ ਲੈਣ ਡਈ ਨਾ, ਹੁਣ ਤੇ ਫਿਰ ਮੈਂ ਕੌਫੀ ਬਣਾ ਕੇ ਪੀਆ ਕਰੂੰਗੀ। ਪੀਂਦੇ ਰਹਿਣ ਸੜੀ ਜਿਹੀ ਚਾਹ।
ਇਹ ਕਹਿੰਦੀ ਆ ਮੋਟਰਸਾਈਕਲ ਲੈਣਾ ਵਾ, ਮੋਟਰਸਾਈਕਲ ਕਿੱਥੋਂ ਲੈ ਕੇ ਆਵਾਂਗੇ ਆਪਾਂ? ਸਾਡੇ ਕੋਲ ਪੈਸੇ ਹੈ ਨਹੀਂ ਆ। ਸਮਝ ਨਹੀਂ ਆਉਂਦੀ, ਜੇ ਮੋਟਰਸਾਈਕਲ ਨਾ ਲੈ ਕੇ ਆਇਆ, ਬੱਸੇ ਜਾਂਦੀ ਨਹੀਂ ਆ, ਤੇ ਮੋਟਰਸਾਈਕਲ ਸਾਡੇ ਕੋਲ ਹੈ ਨਹੀਂ ਆ, ਤੇ ਕਰੀਏ ਕੀ? ਹਾਂ, ਸਕੀਮ ਤੇ ਮੇਰੇ ਮਨ ਚ ਆਉਣ ਡਈ ਆ। ਯਾਰ, ਸਾਰਿਆਂ ਨਾਲੋਂ ਵਧੀਆ ਕੰਮ ਆ। ਇੰਨੀਆਂ ਮਹਿੰਗੀਆਂ ਪਾਥੀਆਂ ਵਿਕਦੀਆਂ ਵਾ, ਤੇ ਮੈਂ ਕਿਤੇ ਇਹੋ ਕੰਮ ਕਰ ਲਾਂ, ਪਾਥੀਆਂ ਵੇਚ ਕੇ ਨਾ ਫਿਰ ਮੋਟਰਸਾਈਕਲ ਲੈ ਕੇ ਆਉਂਗਾ। ਫਿਰ ਏਦਾਂ ਹੀ ਕਰਦਾ ਵਾਂ।
ਗੋਹਾ ਸਾਡੇ ਕੋਲ ਵਾਧੂ ਆ, ਢੇਰ ਲੱਗਾ ਵਾ। ਮੈਂ ਸਾਰੇ ਦੀਆਂ ਪਾਥੀਆਂ ਪੱਥ ਦੇਣੀਆਂ। ਪੱਥਦੇ ਕਿੱਦਾਂ ਵਾ, ਮੈਨੂੰ ਤੇ ਇਹ ਵੀ ਨਹੀਂ ਪਤਾ। ਵੇਖਦਾ ਵਾਂ। ਲੈ, ਆਹ ਤੇ ਮਹਿੰਗੀ ਬੜੀ ਵਿਕਣੀ ਆ। 5 ਰੁਪਏ ਦੀ ਇੱਕ ਵਿਕੀ ਤੇ ਕਿੰਨੀਆਂ ਬਣਾਉਣੀਆਂ ਪੈਣਗੀਆਂ ਮੈਨੂੰ ਮੋਟਰਸਾਈਕਲ ਲੈਣ ਲਈ? ਮੈਨੂੰ ਨਹੀਂ ਹਿਸਾਬ ਕਿਤਾਬ ਆਉਂਦਾ, ਜਦੋਂ ਪੈਸੇ ਆਉਣਗੇ ਫਿਰ ਵੇਖਾਂਗੇ। ਲੈ, ਇੱਕ। ਆਹ ਨਿੱਕੀ ਆ, ਇਹਦੇ ਪੈਸੇ ਨਹੀਂ ਮਿਲਣੇ, ਵੱਡੀ ਕਰਾਂ ਮਸਾਂ ਇਹਨੂੰ। ਲੈ, ਚਾਰ ਹੋ ਗਈਆਂ, 20 ਰੁਪਏ ਤੇ ਬਣ ਗਏ।
ਦਲਜੀਤ, ਉਹ ਆਹ ਕਰਨ ਡਿਆ ਵਾ?
ਪਾਥੀਆਂ ਪੱਥਣ ਡਿਆ ਲਵਲੀ।
ਉਹ ਫਿੱਟੇ ਮੂੰਹ ਕਰ ਤੇਰਾ, ਤਾਂਹ ਉੱਠ।
ਕਿਉਂ, ਕੀ ਗੱਲ ਹੋਈ ਆ?
ਇਹ ਕਾਹਲੀ ਪੱਥਣ ਡਿਆ?
ਕੀ ਦੱਸਾਂ ਲਵਲੀ ਤੈਨੂੰ।
ਹਾਂ।
ਬੁੱਢੀ ਮੇਰੀ ਕਹਿੰਦੀ ਆ ਮੋਟਰਸਾਈਕਲ ਲੈ ਕੇ ਆ, ਜਿੱਥੋਂ ਮਰਜ਼ੀ ਲੈ ਕੇ ਆ।
ਮਾਮਾ ਪਾਥੀਆਂ ਦਾ ਲਿਆਉਣਾ ਵਾ।
ਉਹ ਬੜੀਆਂ ਮਹਿੰਗੀਆਂ ਵਿਕਦੀਆਂ ਈ ਓ।
ਮਹਿੰਗੀਆਂ ਵਿਕਦੀਆਂ, ਇੱਥੇ ਬੇਇੱਜ਼ਤੀ ਕਰਾਉਣ ਡਿਆ ਪੱਤੀ 'ਚ।
ਉਹ 5 ਰੁਪਏ ਦੀ ਇੱਕ ਪਾਥੀ ਆ, ਤੇ ਕਿੰਨੀਆਂ ਪੱਥਾਂਗੇ ਤੁਹਾਡਾ ਮੋਟਰਸਾਈਕਲ ਆ ਜਾਊਗਾ?
ਉਹ ਮੇਰੀ ਗੱਲ ਸੁਣ, ਮੋਟਰਸਾਈਕਲ ਤੂੰ ਲੈਣਾ ਵਾ ਨਾ, ਜਿੱਥੇ ਇੰਨੇ ਚੁੱਕੇ ਆ, ਹੋਰ ਲੈ ਲੈ ਸਾਡੇ ਕੋਲ 40-50 ਹਜ਼ਾਰ।
ਉਹ ਭਰਾਵਾ, ਬੜਾ ਉੱਡ ਕੇ ਪੈਂਦੀ ਆ, ਕਹਿੰਦੀ ਤੁਸੀਂ ਇੰਨੇ ਪੈਸੇ ਚੁੱਕੇ ਆ, ਤੁਸੀਂ ਪਤਾ ਨੀ ਕੀ ਕਰਦੇ ਤੁਸੀਂ ਪੈਸਿਆਂ ਦਾ ਤੁਸੀਂ।
ਉਹ ਮੇਰੀ ਗੱਲ ਸੁਣ, ਨਾ ਬੇਇੱਜ਼ਤੀ ਕਰਾ। ਜੇ ਕਿਸੇ ਨੇ ਵੇਖ ਲਿਆ ਨਾ ਤੈਨੂੰ, ਅਜੇ ਤੇ ਕੋਈ ਬਾਹਰ ਨਹੀਂ ਗਾ ਨਿਕਲਿਆ।
ਤੇ ਫੇਰ ਕੀ ਵੇਖ ਲਿਆ ਤੇ? ਆਪਣਾ ਕੰਮ ਕਰਨ ਡਿਆ ਮੈਂ, ਕਮਾਈ ਕਰਨ ਡਿਆ ਵਾਂ।
ਮੰਮੀ ਕਿੱਥੇ ਤੇਰੀ? ਉਹਨੂੰ ਮੈਂ ਘੱਲਣਾ ਵਾ।
ਮੰਮੀ ਘਰੇ ਹੀ ਆ।
ਕੰਮ ਡਿਆ ਈ ਕਰਨ।
ਘਰੇ ਹੀ ਆ ਮੰਮੀ, ਮੰਮੀ ਨੇ ਕੀ ਕਹਿਣਾ?
ਪੁੱਛਿਆ ਉਹਨਾਂ ਨੂੰ?
ਮੈਂ ਕੀ ਪੁੱਛਣਾ ਯਾਰ ਕਿਸੇ ਨੂੰ, ਮੈਂ ਹੁਣ ਬਸ ਪੈਸੇ ਕਮਾਉਣੇ ਆ।
ਪੁੱਛਦਾ ਹੀ ਆ, ਹੋਰ ਕੋਈ ਕੰਮ ਕਰ ਲੈ ਜੇ ਪੈਸੇ ਕਮਾਉਣੇ ਆ ਤੇ ਕਿਤੇ ਲੱਗ ਲੁੱਗ ਜਾ।
ਉਹ ਮੈਨੂੰ ਪਤਾ ਯਾਰ, ਉਦੋਂ ਤੂੰ ਮੈਨੂੰ ਮੋਟਰਸਾਈਕਲ ਦਿੱਤਾ, ਹੁਣ ਤੂੰ ਸਰਨ ਡਿਆ ਵਾ, ਕਿਤੇ ਮੋਟਰਸਾਈਕਲ ਨਾ ਲੈ ਆਵੇ।
ਉਹ ਮੈਂ ਤੇ ਉਦੋਂ ਸ਼ਹਿਰ ਜਾਣਾ ਸੀ।
ਉਹ ਪਤਾ ਵਾ ਲਵਲੀ ਤੇਰਾ ਮੈਨੂੰ। ਮੈਂ ਇੰਨਾ ਕੁ ਕਹਿ ਕੇ ਆਇਆ ਵੀ ਮੇਰੇ ਭਰਾ ਨੇ ਮੈਨੂੰ ਮੋਟਰਸਾਈਕਲ ਦੇ ਦੇਣਾ ਤੇ।
ਚੱਲਦਾ ਵੀ ਮਾਮਾ 50,000 ਤੋਂ ਘੱਟ ਨਹੀਂ ਗਾ ਆਉਣਾ।
ਉਹ ਆਏ ਨਾ
50,000 ਦੀਆਂ ਪਾਥੀਆਂ ਵੇਚ ਲੇਗਾ?
ਤੂੰ ਮੈਨੂੰ ਇੱਕੋ ਗੱਲ ਦੱਸ, ਕਿੰਨੀਆਂ ਪਾਥੀਆਂ ਪੱਥੂੰਗਾ ਤੇ 30-40 ਹਜ਼ਾਰ ਬਣ ਜਾਊਗਾ?
ਮੇਰੀ ਗੱਲ ਸੁਣ ਓਏ, ਘੱਟੋ ਘੱਟ ਵੀ ਤੇ 5 ਜਾਂ 10,000 ਪੱਥਣੀਆਂ ਪੈਣੀਆਂ।
ਤੇ ਉਹ ਕਿੰਨੀਆਂ ਕੁ ਵਾ?
ਪੱਥ ਲੇਗਾ ਤੂੰ?
ਆ ਹੁਣ ਲੱਗਾ ਵਾਂ ਤੇ ਪੰਜ ਹੋ ਗਈਆਂ ਵਾ। ਤੇ ਆਹ ਵੇਖ, ਤੇ ਇੰਨਾ ਢੇਰ ਲੱਗਾ ਸਾਡਾ ਵੇਖ।
ਉਹ ਤੂੰ ਸ਼ਦਾਈ ਹੋ ਗਿਆ ਵਾ, ਤੇਰਾ ਨਹੀਂ ਦਿਮਾਗ ਕੰਮ ਕਰਦਾ, ਤੇ ਸਾਡੀ ਬੇਇੱਜ਼ਤੀ ਨਾ ਕਰਾ ਚੰਗਾ।
ਉਹ ਯਾਰ, ਤੇਰੀ ਕਿਤੇ ਨਹੀਂ ਬੇਇੱਜ਼ਤੀ ਹੁੰਦੀ, ਮੈਨੂੰ ਆਪਣਾ ਕੰਮ ਕਰਨ ਦੇ ਤੂੰ।
ਘਰੇ ਕਿਹਨੂੰ ਕਹਿ ਤਾ ਵਾ ਇਹਨੇ ਵੀ ਪਾਥੀਆਂ ਵੇਚ ਕੇ ਮੋਟਰਸਾਈਕਲ ਲੈਣਾ।
ਐਵੇਂ ਜਾਣ ਕੇ ਹੀ ਕਿ ਕਹਿੰਦਾ ਨਾ ਕਿਤੇ ਮੋਟਰਸਾਈਕਲ ਨਾ ਲੈ ਆਵੇ ਮੇਰੇ ਵਰਗਾ, ਉਹ ਤਾਂ ਲਿਆਉਂਗਾ ਤੇਰੇ ਵਰਗਾ ਹੀ, ਕਾਲੇ ਰੰਗ ਦਾ ਹੀ।
ਉਹ ਬੜੀਆਂ ਇੰਨੀਆਂ ਕੁ। ਬਾਕੀ ਬਾਅਦ ਚ ਪੱਥ ਲੂੰਗਾ। ਮੈਂ ਹੱਥ ਧੋ ਹੀ ਲੈਣਾ।
ਮੇਰੀ ਗੱਲ ਸੁਣੋ।
ਹਾਂਜੀ।
ਆਹ ਹੱਥਾਂ ਨੂੰ ਕੀ ਕੀਤਾ ਵਾ?
ਉਹ ਕੋਈ ਨਹੀਂ, ਉਹ ਪਾਥੀਆਂ ਜੇ ਪੱਥਣ ਡਿਆ ਸੀ।
ਪਾਥੀਆਂ ਪੱਥਣ ਡੇ ਸੀ? ਇਹ ਕਿਹੜਾ ਨਵਾਂ ਕੰਮ ਸ਼ੁਰੂ ਕਰ ਦਿੱਤਾ ਹੁਣ?
ਜਦੋਂ ਮੈਂ ਕੰਮ ਕਰੂੰਗਾ ਨਾ, ਫਿਰ ਤੈਨੂੰ ਦੱਸੂੰਗਾ ਇਹ ਕਿਉਂ ਪੱਥਣ ਡਿਆ ਸੀ ਮੈਂ।
ਇਹਨਾਂ ਨਾਲ ਕੀ ਕਰਨਾ ਹੁਣ?
ਦੱਸੂੰਗਾ ਜਦੋਂ ਮੇਰਾ ਕੰਮ ਹੋ ਜਾਊਗਾ।
ਮੁਸ਼ਕ ਤੇ ਅੱਗੇ ਬੜੀ ਆਉਂਦੀ ਸੀ ਗੋਹੇ ਦੀ ਤੇਰੇ ਕੋਲੋਂ।
ਕਾਹਦੀ ਮੁਸ਼ਕ ਆਉਂਦੀ ਹੈ ਤੈਨੂੰ? ਕੰਮ ਆ, ਕੰਮ ਤੇ ਕਰਨਾ ਹੀ ਆ।
ਏਦਾਂ ਕਰ, ਮੰਜਾ ਇੱਥੇ ਡਾਹ ਲਾ ਪੱਕਾ ਹੀ, ਇੱਥੇ ਸੌਂ ਜਾਇਆ ਕਰ ਡੰਗਰਾਂ ਦੇ ਵਿੱਚ।
ਕਿਉਂ, ਮੇਰਾ ਘਰ ਨਹੀਂ ਹੈਗਾ?
ਘਰ
ਮੈਂ ਕਿਉਂ ਬਾਹਰ ਸੌਵਾਂ?
ਅਜੇ ਮੁਸ਼ਕ ਆਈ ਨਾ, ਮੈਂ ਅੰਦਰ ਨਹੀਂ ਵੜਨ ਦੇਣਾ, ਸੁਣ ਗਿਆ ਨਾ?
ਮੈਂ ਹੁਣੇ ਸਾਬਣ ਨਾਲ ਧੋ ਲੈਣੇ ਆ।
ਜਾ ਕੇ ਤੇ ਸਬਜ਼ੀ ਲਿਆ ਕੇ ਦੇ ਮੈਨੂੰ।
ਕਾਹਦੀ ਸਬਜ਼ੀ ਲਿਆਉਣੀ ਆ?
ਤੇ ਖਾਣਾ ਨਹੀਂ ਕੁਝ ਵੀ? ਬਾਅਦ ਚ ਕਹਿਣਾ ਰੋਟੀ ਨਹੀਂ ਬਣਾਉਂਦੀ ਏ।
ਹੱਥ ਧੋ ਲੈਣ ਦੇ ਮੈਨੂੰ, ਮੈਨੂੰ ਦੱਸ ਦੇ ਕਾਹਦੀ ਸਬਜ਼ੀ ਲਿਆਉਣੀ ਆ ਤੇ ਪੈਸੇ ਦੇ ਦੇ ਅੰਦਰੋਂ ਮੈਨੂੰ।
ਮੈਂ ਪੈਸੇ ਕਿੱਥੋਂ ਦਵਾਂ?
ਮੰਮੀ ਕੋਲ ਲੈ ਕੇ ਦੇ।
ਜਾ।
ਮੰਮੀ ਕੋਲ ਲੈ ਦੇ ਤੂੰ ਹੀ।
ਮੈਂ ਨਹੀਂ ਜਾਣਾ ਜੁਣਾ ਮੰਮੀ ਕੋਲ।
ਚੱਲ ਮੈਂ ਅੰਦਰ ਓਏ ਆਉਣਾ ਮੈਂ ਅੰਦਰ ਤੇ ਲੈ ਆਉਣਾ ਮੰਮੀ ਕੋਲ ਪੈਸੇ।
ਆਪੇ ਮੰਗ ਮੰਮੀ ਕੋਲੋਂ।
ਜਾ ਘਰ ਤੋਂ ਚੱਲ ਜਾ।
ਨਾਲੇ ਮੇਰੀ ਗੱਲ ਸੁਣ ਲਾ, ਸਬਜ਼ੀ ਲੈਣ ਜਾਣਾ ਤੇ ਲਿਫਾਫੇ ਦੇ ਵਿੱਚ ਹੀ ਪਈ ਰਹਿਣ ਦੀਂ, ਹੱਥ ਨਾ ਲਾਈਂ ਸਬਜ਼ੀ ਨੂੰ।
ਕੋਈ ਨਹੀਂ ਹੋਇਆ, ਮੇਰੇ ਹੱਥਾਂ ਨੂੰ ਧੋਣ ਲੱਗਾ ਮੈਂ। ਪਤਾ ਨਹੀਂ ਇਹਨੂੰ ਕੀ ਹੁੰਦਾ ਵਾ, ਜੇ ਮੈਂ ਕੰਮ ਕਰਨ ਡਿਆ ਤਾਂ ਮੈਨੂੰ ਕੰਮ ਕਰ ਲੈਣ ਦੇ। ਪੈਸੇ ਕਮਾ ਕੇ ਦੱਸਣੇ ਹੁਣ ਮੈਂ ਸਾਰਿਆਂ ਨੇ, ਵੇਖੀਂ, ਕੋਈ ਗੱਲ ਨਹੀਂ।
ਕੁਝ ਹਾਲ ਨਹੀਂ ਆ, ਮੰਮੀ ਵੀ ਨਹੀਂ ਸਮਝਾਉਂਦੇ ਇਹਨੂੰ। ਮੰਮੀ!
ਕੀ ਆ?
ਉਹ ਵੇਖ ਲਓ ਤੁਹਾਡਾ ਲਾਡਲਾ ਕੀ ਕਰਨ ਡਿਆ ਬਾਹਰ।
ਕੀ ਕਰਨ ਡਿਆ ਵਾ?
ਗੋਹਾ ਪੱਥਣ ਡਿਆ ਵਾ।
ਤੇ ਤੂੰ ਕੀ ਗੋਹਾ ਪੱਥਣ ਡਿਆ, ਮਾੜੀ ਗੱਲ ਕਰਨ ਡਿਆ ਵਾ?
ਮੰਮੀ, ਤੁਸੀਂ ਵੀ ਉਹਦੇ ਵੱਲ ਦੀ ਗੱਲ ਕਰਨ ਡੇ ਆ।
ਤੇ ਕੀ, ਮੇਰੀ ਗੱਲ ਸੁਣ, ਚਾਰ ਪੈਸੇ ਵੱਟੇ ਜਾਣਗੇ। ਇਹ 5 ਰੁਪਈਆਂ ਦੀ ਇੱਕ ਪਾਥੀ ਜਾਂਦੀ ਆ।
ਤੁਸੀਂ ਤੇ ਬਸ ਨਾ ਪੈਸਿਆਂ ਨੂੰ ਰੋਈ ਜਾਂਦੇ ਆ।
ਤੇ ਫੇਰ ਤੂੰ ਪੈਸੇ ਪੈਸੇ ਮੋਟਰਸਾਈਕਲ ਕਰਨੀ, ਤੈਨੂੰ ਮੋਟਰਸਾਈਕਲ ਲੈ ਦਾਂਗੇ।
ਅੱਛਾ, ਗੋਹਾ ਪੱਥ ਕੇ ਮੋਟਰਸਾਈਕਲ ਲੈ ਕੇ ਦੇਣਾ
ਮਾੜਾ ਹੋ ਜਾਊਗਾ? ਪੈਸੇ ਇਕੱਠੇ ਕਰਾਂਗੇ ਤੇ ਫੇਰ ਹੀ ਮੋਟਰਸਾਈਕਲ ਮਿਲਣਾ ਵਾ।
ਮੈਨੂੰ ਤਾਂ ਲੱਗਦਾ ਸਾਰਾ ਟੱਬਰ ਹੀ ਤੁਸੀਂ ਸਿੱਧਾ ਵਾ।
ਸਿੱਧਾ ਕਿਉਂ? ਏਦਾਂ ਨਾ ਇੰਨੀ ਗੱਲ ਸਾਨੂੰ ਕਹੀਂ ਮੁੜ ਕੇ। ਸਿੱਧਾ ਕਿਉਂ ਵਾ ਅਸੀਂ? ਸਿੱਧੇ ਆ ਕੋਈ? ਅਸੀਂ ਤੇ ਚੌਵਾਂ ਜਾਣਿਆਂ ਨੂੰ ਚਾਰਨੇ ਆ ਅਸੀਂ ਤੇ।
ਗੋਡੇ ਗੋਡੇ ਮੁਸ਼ਕ ਅੱਗੇ ਆਉਂਦੀ ਸੀ ਉਹਨਾਂ ਕੋਲੋਂ ਤੇ ਗੋਹੇ ਦੀ ਹੋਰ ਆਉਣੀ ਆ।
ਨਹਾ ਧੋ ਲਏਗਾ ਆਪੇ ਪੱਥ ਕੇ ਨਾ, ਤੇ ਨਹਾ ਧੋ ਲੈ। ਤੂੰ ਵੀ ਸਗੋਂ ਚੱਲ ਤੇ ਪਥਾ ਜਾ ਕੇ।
ਮੈਂ ਨਹੀਂ ਇਹੋ ਜਿਹੇ ਕੰਮ ਕਰਦੀ।
ਉਹ ਪੱਥਦਾ ਤੇ ਤੂੰ ਰੱਖ ਜਾ ਕੇ ਚੁੱਕ ਕੇ।
ਮੈਂ ਪੜ੍ਹੀ ਲਿਖੀ, ਮੈਂ ਕਿਉਂ ਪੱਥਾਂ ਪਾਥੀਆਂ?
ਪੜ੍ਹੀ ਲਿਖੀ ਲੋਕੀ ਗੋਹੇ ਨਹੀਂ ਪੱਥਦੀਆਂ, ਸਾਰੇ ਕੰਮ ਕਰਦੀਆਂ।
ਮੈਂ ਕਦੇ ਵੀ ਨਹੀਂ ਕਰਦੀ ਇਹੋ ਜਿਹੇ ਕੰਮ।
ਅੱਛਾ, ਬਹਿ ਕੇ ਰੋਟੀ ਨਹੀਂ ਖਾਣੀ ਹੋਰ?
ਤੇ ਫਿਰ ਗੋਹਾ ਪੱਥਣ ਵਾਲੀ ਲੈ ਆਉਂਦੇ।
ਅੱਛਾ, ਤੇ ਗੋਹਾ ਤੂੰ ਨਹੀਂ ਪੱਥ ਸਕਦੀ? ਤੇਰੇ ਹੱਥਾਂ ਨੂੰ ਕਿਹੜੀ ਮਹਿੰਦੀ ਲੱਗੀ ਆ?
ਤੇ ਲੱਗੀ ਮਹਿੰਦੀ ਮੇਰੇ।
ਅੱਛਾ, ਬਹੁਤੀਆਂ ਗੱਲਾਂ ਨਾ ਕਰਿਆ ਕਰ, ਜਾ ਕੇ ਤੇ ਗੋਹਾ ਪੱਥ ਉਧਰ।
ਚੁੱਪ ਕਰਕੇ ਤੇ ਸਬਜ਼ੀ ਲਿਆ ਕੇ ਦੋ, ਬਣਾਵਾਂ ਮੈਂ।
ਸਬਜ਼ੀ ਵੀ ਲੈ ਆਵਾਂਗੇ, ਚੱਲ ਜਾ ਕੇ ਤੇ ਗੋਹਾ ਪੱਥ।
ਮੇਰੇ ਕੋਲ ਨਹੀਂ ਪੱਥਿਆ ਜਾਂਦਾ ਗੋਹਾ।
ਕਿਉਂ ਨਹੀਂ ਪੱਥਿਆ ਜਾਂਦਾ?
ਨਾ, ਮੈਂ ਪੱਥਣਾ ਹੀ ਆ।
ਮੇਰੀ ਗੱਲ ਸੁਣ, ਇੱਥੇ ਪੱਥਣਾ ਪੈਣਾ ਵਾ, ਸਾਰਾ ਕੁਝ ਕਰਨਾ ਪੈਣਾ ਵਾ।
ਮੈਂ ਤੇ ਨਹੀਂ ਕਰਦੀ ਕਦੇ ਵੀ ਕੁਝ ਵੀ ਕੰਮ।
ਹੁਣ ਵਿਹਲੀਆਂ ਨਹੀਂ ਬਹਿ ਕੇ ਖਾਣੀਆਂ, ਠੀਕ ਆ?
ਵਿਹਲੇ ਨਹੀਂ ਬਹਿ ਖਾਣੀ। ਅੱਗੇ ਤੇ ਮੈਂ ਬੜੀਆਂ ਵਿਹਲੀਆਂ ਬਹਿ ਕੇ ਖਾਣ ਡਈ, ਤੁਸੀਂ ਬਣਾ ਬਣਾ ਮੈਨੂੰ
ਨਾ, ਮੈਂ ਦੇਣੀਆਂ ਨਾ ਤੈਨੂੰ ਪਕਾ ਕੇ, ਤੂੰ ਮੈਨੂੰ ਪਕਾ ਕੇ ਖਵਾ ਲੈਣੀਆਂ ਨੇ।
ਦਿੰਨੀ ਮੈਂ ਤੁਹਾਨੂੰ ਚੰਗੀ ਤਰ੍ਹਾਂ ਪਕਾ ਕੇ।
ਤੂੰ ਅੱਧੀ ਦੁਪਹਿਰ ਨਾ ਤੂੰ।
ਮੈਂ ਜਦੋਂ ਮਰਜ਼ੀ ਉੱਠਾਂ, ਮੇਰੀ ਮਰਜ਼ੀ ਆ, ਮੇਰਾ
ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਠੀਕ ਆ?
ਬਹੁਤੀਆਂ ਗੱਲਾਂ ਨਹੀਂ ਕਰਨੀਆਂ।
ਜਾ ਕੇ ਗੋਹਾ ਹੀ ਪੱਥਣਾ ਪੈਣਾ ਸਭ ਕੁਝ।
ਜਾ ਕੇ ਸਮਝਾਓ ਉਹਨੂੰ, ਮੇਰੇ ਦੁਆਲੇ ਨਾ ਰਿਹਾ ਕਰੋ।
ਅੱਛਾ, ਤੈਨੂੰ ਸਮਝਾਵਾਂ ਤਾਂ ਉਹਨੂੰ ਕਿ ਮੈਂ ਸਮਝਾਵਾਂ, ਸਾਰਾ ਕੰਮ
ਸਬਜ਼ੀ ਲਿਆ ਕੇ ਦੋ, ਮੈਂ ਸਬਜ਼ੀ ਬਣਾਵਾਂ, ਬਹੁਤੀਆਂ ਗੱਲਾਂ ਨਾ ਕਰੋ ਮੇਰੇ ਨਾਲ।
ਕਿੱਡੀ ਗੱਲਾਂ ਕਰਦੀ ਆ, ਕਿੱਡੀ, ਹੈਂ, ਮੁੰਡੇ ਨੂੰ ਗੱਲਾਂ ਕਰਦੀ ਆ। ਉਹ ਕੰਮ ਕਰਨ ਨਾਲੇ ਨੂੰ ਗੱਲਾਂ ਕਰਦੀ ਆ, ਵਿਹਲੀ।
ਹਾਏ ਹਾਏ,
ਇੱਕ ਤੇ ਆਂਦੀ ਉਤਰਿਆ ਵੀ ਕਿਹੜਾ ਜਾਂਦਾ ਵਾ। ਪਤਾ ਨਹੀਂ ਕੀ ਕੰਮ ਵਾ ਚਾਚੀ ਨੂੰ ਵੀ, ਕੰਮ ਛੱਡ ਕੇ ਆਈ ਆ ਹੁਣ। ਚਾਚੀ।
ਆ ਜਾ, ਆ ਜਾ, ਕੁਰਸੀ ਲੈ ਆਵਾਂ।
ਆਵਾਜ਼ਾਂ ਦੇਣ ਡਏ ਸੀ ਤੇ ਕੀ ਕੰਮ ਸੀ ਤੇ ਤੁਸੀਂ ਘਰ ਆ ਜਾਂਦੇ।
ਮੈਂ ਕਿਹਾ ਚੱਲ ਇੱਥੇ ਕੋਠੇ ਤੇ ਸਾਹਮਣੇ ਆਈ ਏ ਤੇ ਮੈਂ ਚੱਲ ਆਵਾਜ਼ ਮਾਰ ਲੈਨੀ ਆਂ।
ਆਈ ਕਿੱਥੇ ਸੀ, ਮੈਂ ਵੀ ਉੱਪਰ ਹੀ ਡਈ ਸੀ ਕੰਮ ਕਰਨ, ਥੋੜਾ ਜਿਹਾ ਕਰਨ ਵਾਲਾ ਸੀ।
ਅੱਛਾ।
ਤੇ ਤਾਂ ਕਰਕੇ ਆ ਗਈ ਆਂ, ਥੱਲੇ ਹੁੰਦੀ ਫਿਰ ਕਿੱਥੋਂ ਆਇਆ ਜਾਣਾ ਸੀ।
ਆਹੋ, ਤੇ ਮੈਂ ਵੀ ਕੱਪੜੇ ਸੁੱਕਣੇ ਪਾਏ, ਮੈਂ ਲਵਲੀ ਤਾਂ ਤੈਨੂੰ ਵੇਖ ਲਿਆ, ਮੈਂ ਚੱਲ ਆਵਾਜ਼ ਮਾਰਨੀ ਆ।
ਅੱਛਾ, ਅੱਛਾ।
ਹਾਂ।
ਤੇ ਕੀ ਕੰਮ ਸੀ?
ਕੰਮ ਕੀ, ਮੈਂ ਕਿਹਾ ਤੂੰ ਆਈ ਸੀ ਤੇ ਚੱਲ ਤੂੰ ਮੇਰੇ ਨਾਲ ਗੱਲ ਕਰਦੀ, ਉਹਦੇ ਨਾਲ ਕਰ ਦਿੱਤੀ, ਉਹ ਤੇ ਸਾਡੇ ਨਾਲ ਲੜਨ ਡਈ ਵਹੁਟੀ।
ਹਾਂਜੀ। ਕਿਉਂ, ਲੜਨ ਕਿਉਂ ਡਈ?
ਉਹ ਤੇ ਆਂਦੀ ਮੈਨੂੰ ਤੁਸੀਂ ਪੈਸੇ ਚੁੱਕੇ ਨੇ, ਤੁਸੀਂ ਫਲਾਣ ਵਾ ਢੀਂਗ ਵਾ, ਪੈਸੇ ਕਿੱਥੋਂ ਲਾਹੁਣੇ ਨੇ?
ਤੇ ਚਾਚੀ ਜੀ, ਮੈਂ ਦੱਸ ਇਹਦੇ ਵਿੱਚ ਕੋਈ ਮਾੜੀ ਗੱਲ ਕੀਤੀ ਆ? ਤੁਹਾਡੀ ਨੂੰਹ ਸੀ, ਤੁਹਾਡੇ ਉਹਨਾਂ ਗੱਲ ਕਰ ਦਿੱਤੀ, ਇਹਦੇ ਵਿੱਚ ਚੁਗਲੀ ਵਾਲੀ ਤੇ ਗੱਲ ਕੋਈ ਵੀ ਨਹੀਂ ਆ।
ਅਸੀਂ ਤੇ ਕੀਤੀ ਨਹੀਂ ਨਾ ਪੈਸਿਆਂ ਦੀ ਹਜੇ ਗੱਲ, ਦੱਸੀ ਨਹੀਂ ਉਹਨੂੰ।
ਦੱਸ, ਹੁਣ ਤੁਸੀਂ ਨਹੀਂ ਦੱਸਿਆ ਤਾਂ ਹੁਣ ਮੈਨੂੰ ਸੁਪਨਾ ਥੋੜਾ ਆਉਣਾ ਸੀ ਵੀ ਤੁਸੀਂ ਦੱਸਿਆ ਨਹੀਂ ਆ। ਮੈਂ ਤਾਂ ਸੁਣਾ ਭਾਵੇਂ ਦੇ ਦਿੰਦੀ, ਚਾਚਾ ਜੀ ਨੂੰ ਦੇ ਦਿੰਦੀ, ਭਾਵੇਂ ਦਲਜੀਤ ਨੂੰ ਦੇ ਦਿੰਦੀ, ਤੇ ਜੇ ਉਹਨੂੰ ਵੀ ਦੇ ਦਿੱਤਾ ਤਾਂ ਕੋਈ ਏਡੀ ਵੱਡੀ ਗੱਲ ਤਾਂ ਨਹੀਂ ਹੈਗੀ।
ਪਰ ਤੂੰ ਤੇ ਜੋ ਪਿਛਲੀਆਂ ਅਗਲੀਆਂ ਸਾਰੀਆਂ ਦੱਸ ਆਈ, ਜੋ ਚੁਗਲੀਆਂ ਮੇਰੀਆਂ ਲਾ ਆਈ, ਉਹ ਤੇ ਮੇਰੇ ਕਿਤੇ ਦਿਵਾਲੇ ਹੋਈ ਕਹਿਰਾਂ ਦੀ।
ਚਾਚੀ ਜੀ, ਮੈਂ ਚੁਗਲੀ ਤਾਂ ਕੋਈ ਕੀਤੀ ਨਹੀਂ ਆ। ਜਿਹੜੇ ਸਾਡੇ ਪੈਸੇ ਬਣਦੇ ਅਸੀਂ ਲੈਣੇ ਨਹੀਂ ਆ?
ਪੈਸੇ ਤੇ ਮੈਂ ਹੀ ਦੇਣੇ ਨੇ, ਅਸੀਂ ਦੇਣੇ ਨੇ, ਉਹਨੇ ਥੋੜੇ ਦੇਣੇ ਨੇ, ਉਹਦੇ ਨਾਲ ਤੂੰ ਗੱਲ ਹੀ ਨਾ ਕਰਦੀ।
ਚਾਚੀ ਜੀ, ਚਾਹੇ ਫਿਰ ਤੁਸੀਂ ਘਰ ਹੁੰਦੇ, ਹੁਣ ਤੁਸੀਂ ਘਰ ਨਹੀਂ ਹੈਗੇ ਤੇ ਮੈਂ ਉਹਨਾਂ ਹੀ ਗੱਲ ਕਰਨੀ ਸੀ।
ਚੱਲ ਮੈਂ ਘਰ ਨਹੀਂ, ਤੂੰ ਪਾਣੀ ਪੀਂਦੀ, ਚਾਹ ਪਾਣੀ ਪੀ ਕੇ ਤੇ ਆ ਜਾਂਦੀ ਤੇ ਪੁੱਛ ਕੇ ਵੀ ਚੱਲ ਮੈਂ ਆਊਗੀ ਚਾਚੀ ਤੇ ਮੈਂ ਆਵਾਂਗੀ।
ਇਹ ਤਾਂ ਹੁਣ ਚਾਚੀ ਜੀ ਮੈਨੂੰ ਨੀ ਗਾ ਪਤਾ ਹੈਗਾ ਵੀ ਤੁਹਾਡਾ ਨੂੰਹ ਸੱਸ ਦੇ ਵਿੱਚ ਕੀ ਚੱਕਰ ਵਾ ਤੇ ਕੀ ਨਹੀਂ, ਤੁਹਾਡੀ ਆਪਸ ਵਿੱਚ ਬਣਦੀ ਕਿ ਨਹੀਂ ਬਣਦੀ।
ਤੈਨੂੰ ਪਤਾ ਹੀ ਆ, ਤੈਨੂੰ ਦੱਸਿਆ ਸੀ ਮੈਂ ਤੇ ਵੀ ਲੜਦੀ ਆ ਸਾਡੇ ਨਾਲ। ਉਹ ਤੇ ਹੁਣ ਇੰਨੀਆਂ ਗੱਲਾਂ ਕਰਨ ਡਈ ਆ, ਤੈਨੂੰ ਕੀ ਪਤਾ ਵਾ?
ਲੜਨ ਦੀ ਤਾਂ ਹੁਣ ਚਾਚੀ ਜੀ ਮੇਰਾ ਥੋੜਾ ਕਸੂਰ ਵਾ ਇਹਦੇ ਵਿੱਚ ਕੋਈ ਵੀ।
ਵੇਖ, ਮੇਰੀ ਗੱਲ ਸੁਣ।
ਮੈਂ ਤੇ ਆਪਣੇ ਕੰਮ ਵਜੋਂ ਗਈ ਤੇ ਆਪਣਾ ਕੰਮ ਦੱਸ ਆਈ ਆ। ਮੈਂ ਉਹਦੇ ਕੋਈ ਚੁਗਲੀ ਨਹੀਂ ਕੀਤੀ, ਕੋਈ ਉਹਨੂੰ ਪੁੱਠੀ ਮੱਤ ਨਹੀਂ ਦਿੱਤੀ, ਚਾਹੇ ਕੁਛ ਨਹੀਂ।
ਉਹ ਤੇ ਜੋ ਪਿਛਲੀਆਂ ਅਗਲੀਆਂ ਸਾਰੀਆਂ ਦੱਸਣ ਡਈ ਮੈਨੂੰ।
ਤੇ ਉਹਨੂੰ ਪਤਾ ਲੱਗਣਾ ਹੀ ਆ।
ਕੋਠੇ ਪਾਏ, ਫਲਾਣ ਕੀਤਾ, ਚੁੱਕ ਕੇ ਪਾਏ, ਇਹ ਉਹਨੂੰ ਸੁਪਨਾ ਆ ਗਿਆ, ਫਿਰ ਤੂੰ ਹੀ ਦੱਸਿਆ।
ਲੈ ਦੱਸ। ਉਹਨੂੰ ਭੁੱਲਦੀ ਉਹ ਬਥੇਰੀ ਚਲਾਕ ਵਾ।
ਪੈਸਿਆਂ ਦੀ ਗੱਲ ਸੀ, ਚਲ ਪੈਸੇ ਤੇ ਅਸੀਂ ਦੇਣੇ ਸੀ ਤੁਹਾਡੇ, ਤੁਸੀਂ ਕੋਠੀ ਵੱਲੋਂ ਕਹਿ ਆਏ, ਚੁੱਕ ਕੇ ਪਾਈ ਆ। ਮੇਰੀ ਗੱਲ ਸੁਣ, ਤੁਸੀਂ ਵੀ ਤੇ ਏਡੀ ਵੱਡੀ ਕੋਠੀ ਪਾਈ ਆ, ਤੁਸੀਂ ਨਹੀਂ ਚੁੱਕੇ? ਤੁਸੀਂ ਬੈਂਕ ਚੋਂ ਇੰਨੇ ਪੈਸੇ ਲਏ ਨੇ, ਅਸੀਂ ਕੋਈ ਗੱਲ ਕੀਤੀ ਆ?
ਚਾਚੀ ਜੀ, ਮੇਰੀ ਸੁਣੋ ਗੱਲ, ਜੇ ਪੈਸਿਆਂ ਦੀ ਗੱਲ ਛਿੜੀ ਆ ਨਾ, ਤੇ ਪੈਸੇ ਆਪਾਂ ਜੇ ਕੋਈ ਚੁੱਕੇ ਸੀ ਨਾ, ਉਹਦੇ ਆਪਾਂ ਮੁੜ ਕੇ ਦੇ ਵੀ ਦਿੱਤੇ ਸੀ। ਇਹ ਥੋੜਾ ਵਾ ਵੀ ਮੁੜ ਕੇ 3-4 ਸਾਲ ਹੋ ਗਏ ਕੋਠੀ ਪਾਈ ਨੂੰ, ਮੁੜ ਕੇ ਨਾਂ ਹੀ ਨਹੀਂ ਲੈਣਾ ਦੇਣ ਦਾ ਪੈਸੇ।
ਅਸੀਂ ਮੁੱਕਰੇ ਆ ਪੈਸਿਆਂ ਤੋਂ? ਅਸੀਂ ਵੀ ਤੇ ਤੁਹਾਡੇ ਦੇ ਕੇ ਛੁਟਕਾਰਾ ਹੋਣਾ ਵਾ।
ਗੱਲ ਚਾਚੀ ਜੀ ਮੁੱਕਰਿਆਂ ਦੀ ਨਹੀਂ ਹੈਗੀ ਵੀ। ਹੁਣ ਤੁਹਾਡੇ ਵਿਆਹ ਦੇ ਪੈਸੇ ਉਹ ਕਿੰਨੇ ਹੋ ਗਏ ਆ, ਹਲੇ ਪਿਛਲੇ ਕੁੜੀ ਦੇ ਵਿਆਹ ਦੇ ਪਏ ਆ, ਤੇ ਸਾਨੂੰ ਵੀ ਘਰ ਕੋਈ ਨਾ ਕੋਈ ਖਰਚਾ ਵਾ।
ਮੇਰੀ ਗੱਲ ਸੁਣ, ਸਾਨੂੰ ਕੋਈ ਫਿਕਰ ਨਹੀਂ ਆ ਪੈਸਿਆਂ ਦਾ, ਅਸੀਂ ਵੀ ਦੇ ਕੇ ਫੇਰ ਹੀ ਇਹ ਸੁੱਟਾਂਗੇ, ਓਦਾਂ ਤੇ ਨਹੀਂ ਸੁੱਟਦੇ। ਹੁਣ ਮੈਂ ਤੁਹਾਨੂੰ ਕੀ ਪਤਾ ਕਿੰਨਾ ਫਿਕਰ ਆ, ਰਾਤ ਦਿਨ ਸਾਨੂੰ ਨੀਂਦ ਨਹੀਂ ਆਉਂਦੀ ਵੀ ਦੇਣੇ ਨੇ, ਤੇ ਦੇਵਾਂਗੇ ਹੀ।
ਚੱਲ ਬੰਦਾ ਥੋੜੇ ਬਹੁਤੇ ਹੀ ਦਵੇ ਤੇ ਅਗਲੇ ਨੂੰ ਵੀ ਆਸ ਹੋ ਜਾਂਦੀ ਵੀ ਚੱਲ ਥੋੜੇ ਬਹੁਤੇ ਆ ਗਏ ਆ।
ਪਰ ਇੰਨੀਆਂ ਤੁਸੀਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਤੁਹਾਨੂੰ।
ਤੁਸੀਂ ਤਾਂ ਉਹਦੇ ਵਿੱਚੋਂ 2-3 ਲੱਖ ਵੀ ਨੀ ਮੋੜਿਆ ਹੈਗਾ।
ਚਲੋ ਤੁਸੀਂ 100 ਵਾਰੀ ਪੈਸੇ ਲੈਣੇ ਸੀ, ਪਰ ਆਹ ਜਿਹੜੀਆਂ ਗੱਲਾਂ ਤੁਸੀਂ ਕਰਕੇ ਆਏ ਨੇ ਮਾੜੀਆਂ।
ਚਾਚੀ ਜੀ, ਮੈਂ ਤੇ ਗੱਲ ਕੀਤੀ ਆ ਵਿਹਾਰੀ, ਠੀਕ ਵਾ ਨਾ, ਜਿਹੜੀ ਗੱਲ ਬਣਦੀ ਸੀ। ਇਹਦੇ ਵਿੱਚ ਨਾ ਤੇ ਕੋਈ ਚੁਗਲੀ ਆ ਤੇ ਨਾ ਕੋਈ ਹੋਰ।
ਸਾਡੀ ਤੇ ਲੜਾਈ ਪਵਾਈ ਨਾ।
ਤੇ ਬੇਸ਼ੱਕ ਲੱਗੀ ਜਾਵੇ।
ਸਾਡੀ ਤੇ ਲੜਾਈ ਪਵਾਈ ਨਾ।
ਉਹ ਤੁਹਾਡੀ ਗੱਲ ਵੱਖਰੀ, ਤੁਹਾਡੇ ਘਰ ਮੈਨੂੰ ਕੀ ਪਤਾ ਕੀ ਬਣਦਾ ਤੇ ਕੀ ਨਹੀਂ ਬਣਦਾ। ਲੜਾਈ ਉਦਾਂ ਨਹੀਂ ਰਹਿੰਦੀ ਤੁਹਾਡੇ ਘਰ?
ਏਦਾਂ ਨਹੀਂ ਗੱਲਾਂ ਕਰੀਦੀਆਂ ਹੋਈਦੀਆਂ ਕਿਸੇ ਦੀਆਂ।
ਜੇ ਤੁਸੀਂ ਉਧਰ ਗਲੀ 'ਚ ਤੇ ਗਲੀ 'ਚ ਤਮਾਸ਼ਾ ਲਾਇਆ ਸੀ, ਉਹ ਨੀ ਲੋਕਾਂ ਨੂੰ ਪਤਾ ਲੱਗਦਾ?
ਮੇਰੀ ਗੱਲ ਸੁਣੋ, ਤਮਾਸ਼ਾ ਸਾਰਿਆਂ ਘਰਾਂ 'ਚ ਲੱਗਦਾ ਵਾ। ਏਦਾਂ ਨਹੀਂ ਕਰਨਾ ਚਾਹੀਦਾ, ਲੋਕਾਂ ਦੀਆਂ ਗੱਲਾਂ ਚੁੱਕਣੀਆਂ ਨਹੀਂ ਚਾਹੀਦੀਆਂ।
ਮੈਂ ਤੇ ਗੱਲ ਕੋਈ ਚੁੱਕੀ ਨਹੀਂ, ਜਦੋਂ ਗਲੀ 'ਚ ਤੁਸੀਂ ਦੱਸਣ ਡਏ ਲੋਕਾਂ ਨੂੰ ਤੇ ਸਾਰਾ ਆਂਢ ਗੁਆਂਢ ਵੇਖਣ ਹੀ ਡਿਆ, ਮੈਂ ਕੱਲੀ ਤੇ ਨਹੀਂ ਵੇਖਣ ਡਈ।
ਤੁਸੀਂ ਆਪਣੇ ਜੇ ਤੁਸੀਂ ਐ ਤੇ ਸਹੀ, ਪਰ ਚੁੱਕਣੀ ਨਹੀਂ ਚਾਹੀਦੀ, ਤੁਸੀਂ ਸੋ ਢੱਕਣੀ ਚਾਹੀਦੀ ਆਪਣੇ ਜੀ। ਬਗਾਨੇ ਹੋਵੇ ਤੇ ਤਾਂ ਹੋਈ ਨਾ ਗੱਲ।
ਅਸੀਂ ਤੇ ਨਾ ਕੋਈ ਗੱਲ ਕੀਤੀ ਹੈ ਤੇ ਨਾ ਕੋਈ ਹੋਰ। ਹੁਣ ਜਿਹੜੇ ਵੇਂਹਦੇ ਆ ਲੋਕੀ, 10 ਘਰਾਂ 'ਚ ਜਾ ਕੇ ਦੱਸਦੇ ਆ, ਉਹਦੇ ਵਿੱਚ ਮੇਰਾ
ਉਹ ਮੇਰੇ ਦੁਆਲੇ ਹੋ ਜਾਂਦੀ ਆ, ਕੋਈ ਗੱਲ ਸੁਣੇ। ਹੁਣ ਤੂੰ ਜਿਹੜੀਆਂ ਕੀਤੀਆਂ ਮੇਰੇ ਦੁਆਲੇ, ਉਧਰੋਂ ਕੁੜੀ ਦੇ ਦੁਆਲੇ।
ਹੁੰਦੀ ਆ ਤੇ ਹੁੰਦੀ ਰਵੇ, ਜਦੋਂ ਉਹਨੂੰ ਕੋਈ
ਉਹ ਇਹ ਵੀ ਤੂੰ ਦੱਸ ਆਈ ਵੀ ਕੁੜੀ ਨੂੰ ਪੈਸੇ ਦਿੰਦੀ ਆ, ਇਹ ਵੀ ਤੂੰ ਤੀਰ ਕੀਤੀਆਂ।
ਉਹ ਮੈਂ ਕੋਈ ਨਹੀਂ ਕੀਤੀ ਚਾਚੀ, ਠੀਕ ਵਾ ਨਾ? ਤੁਹਾਡੇ ਘਰ
ਉਹਨੂੰ ਸੁਪਨਾ ਆ ਗਿਆ ਸੀ। ਏਦਾਂ ਨਾ ਕਰਿਆ ਕਰ, ਚੰਗਾ?
ਪੈਸੇ ਦਓ ਸਾਡੇ ਜਿੱਦਾਂ ਵੀ ਬਣਦੇ ਆ ਥੋੜੇ ਬਹੁਤੇ ਮੋੜੋ।
ਪੈਸੇ ਦੇ ਕੇ ਛੁਟਕਾਰਾ ਹੋਣਾ ਸਾਡਾ, ਓਦਾਂ ਨਹੀਂ ਹੋਣਾ। ਕਿਤੇ ਇਹਨੇ ਤੇ ਭੈਣਾ ਕੀ ਉਹਨੂੰ ਤੇ ਸਿਖਾਲ ਸਿਖਾਲ ਕੇ ਕਿਤੇ ਅੱਤ ਹੀ ਕੀਤੀ ਆ। ਹੁਣ ਤੇ ਮੇਰੇ ਦੁਆਲੇ, ਕੁੜੀ ਦੇ ਦੁਆਲੇ ਹੋਣ ਡਈ। ਕੀ ਦੱਸ ਕਰਨਾ, ਪੈਸੇ ਦੇਣੇ ਨੇ ਅਸੀਂ, ਪੈਸਿਆਂ ਤੋਂ ਬਗੈਰ ਥੋੜਾ ਰਹਿਣਾ, ਦੇ ਕੇ ਛੁਟਕਾਰਾ ਹੋਣਾ ਵਾ।